ਆਪ ਹੈ ਵੀ ਬੈਠੇ ਸੀ। ਕਿਉਂਕਿ ਸਾਡਾ ਨਾ ਪਹਿਲਾਂ ਦਾ ਕੁਝ ਲੈਣ ਦੇਣ ਹੈਗਾ ਸੀ ਜਿਸ ਕਰਕੇ ਸਾਡੀ ਗੱਲਬਾਤ ਚੱਲਦੀ ਪਈ ਪਰ ਉਹਨਾਂ ਨੇ ਮੇਰੀ ਵਾਈਫ ਦੇ ਨਾਲ ਗਲਤ ਸ਼ਬਦਾਵਲੀ ਵਰਤੀ ਜਿਸ ਵਿੱਚ ਮੈਂ ਵਿੱਚ ਆਇਆ ਤੇ ਮੇਰੇ ਤੇ ਉਹਨਾਂ ਨੇ ਹੱਥ ਚੁੱਕਿਆ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜੋ ਕਿ ਵੀਡੀਓ ਦੇ ਵਿੱਚ ਬਾਹਰ ਸਾਰਾ ਗਲੀ ਦੇ ਵਿੱਚ ਸਾਡੇ ਨਾਲ ਜੋ ਗਲਤ ਉਹਨਾਂ ਨੇ ਹਰਕਤਾਂ ਕੀਤੀਆਂ ਜੋ ਸਾਡੇ ਤੇ ਹੱਥ ਚੁੱਕੇ ਉਹ ਸਾਰਾ ਰਿਕਾਰਡ ਹੋਇਆ। ਉਸ ਤੋਂ ਬਾਅਦ ਅਸੀਂ ਜੀ ਹਸਪੀਟਲ ਪਹੁੰਚੇ ਆਪਣਾ ਮਲਾਜਾ ਕਰਾਇਆ। ਠੀਕ ਹੈ ਸਾਰੀ ਰਿਪੋਰਟ ਥਾਣੇ ਦਿੱਤੀ ਹੈਗੀ ਆ ਪਰ ਇਹ ਲੋਕਾਂ ਨੇ ਸਾਡੇ ਨਾਲ ਹੋਰ ਗਲਤ ਕਰਨ ਲਈ ਝੂਠੀ ਸ਼ਬੀ ਬਣਵਾਈ ਜੋ ਕਿ ਵੀਡੀਓ ਦੇ ਵਿੱਚ ਸਾਫ਼ ਦਿਖਦਾ ਵਾ ਕਿ ਕੁੱਟਮਾਰ ਕਿੰਨਾ ਨਾ ਹੁੰਦੀ ਪਈ ਆ ਕਿ ਜਿਹੜੇ ਸਾਡੇ ਕੋਲ ਸਬੂਤ ਨੇ ਫੁੱਟਾ ਕਿ ਸਾਡੇ ਖਿਲਾਫ ਝੂਠੀ ਸ਼ਬੀ ਬਣੀ ਗਈ ਆ ਡਾਕਟਰ ਸਾਹਿਬ ਨੇ ਗਲਤ ਕੀਤਾ ਹੈਗਾ ਜੋ ਉੱਥੇ ਵੀ ਮੈਡੀਕਲ ਆਫਸਰ ਹੈਗੇ ਆ ਉਹਨਾਂ ਨੇ ਸਾਡੇ ਖਿਲਾਫ ਗਲਤ ਪਰਚਾ ਦਾਖਲ ਕਰਵਾ ਕੇ ਸਾਡੇ ਨਾਲ ਬੇਇਨਸਾਫੀ ਹੁੰਦੀ ਪਈ ਆ ਤੇ ਅਸੀਂ ਇਹੀ ਅਪੀਲ ਕਰਾਂਗੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਇਸ ਜਿਹੜੀ ਛੱਬੀ ਨੂੰ ਰੱਦ ਕੀਤਾ ਜਾਵੇ ਕਿਉਂਕਿ ਅਸੀਂ ਦੋਵੇਂ ਹੀ ਪੇਸ਼ੇ ਤੋਂ ਡਾਕਟਰ ਹੈਗੇ ਆ ਤੇ ਆਪਣਾ ਕੰਮ ਬੜੀ ਇਮਾਨਦਾਰੀ ਨਾਲ ਕਰਦੇ ਪਏ ਆ ਤੇ ਨਾ ਹੀ ਸਾਡਾ ਇੱਥੇ ਕਿਸੇ ਨਾਲ ਵੈਰ ਸੀ ਨਾ ਕੋਈ ਗੱਲ ਸੀ ਆਪਾਂ ਇਹ ਚੱਕਰ ਚ ਪੈਣਾ ਹੀ ਨਹੀਂ ਚਾਹੁੰਦੇ ਸੀ ਪਰ ਸਾਡੇ ਨਾਲ ਗਲਤ ਹਰਕਤ ਆਣ ਕੇ ਸਾਡੇ ਹਸਪੀਟਲ ਦੇ ਵਿੱਚ ਸਾਡੇ ਤੇ ਜਾਨ ਲੈਵਾ ਹਮਲਾ ਕੀਤਾ ਗਿਆ ਮੇਰੇ ਸਿਰ ਦੇ ਵਿੱਚ ਪਿਸਟਲ ਦੀ ਬੱਟ ਵੀ ਮਾਰੀ ਗਈ ਜੋ ਕਿ ਕੈਮਰੇ ਦੇ ਵਿੱਚ ਸਾਫ਼ ਦਿਖਦਾ ਪਿਆ ਹੈ ਅਸੀਂ ਇਹੀ ਚਾਹੁੰਦੇ ਹੈਗਾ ਕਿ ਜਿਹੜੀ ਛੱਬੀ ਸਾਡੇ ਖਿਲਾਫ ਹੋਈ ਹੈ ਜਿਹੜੀ ਧਾਰਾ ਲਾਈ ਹੋਈ ਹੈ ਉਹ ਗਲਤ ਹੈਗੀ ਹੈ ਸਾਡੇ ਉੱਪਰ ਗਲਤ ਤਰੀਕੇ ਨਾਲ ਕੀਤਾ ਗਿਆ ਸਾਰਾ ਜੋ ਵੀ ਹੈਗਾ ਦੇਖੋ ਚਲੋ ਰੱਦ ਕੀਤਾ ਜਾਵੇ ਸਾਡੀ ਇਹੀ ਅਪੀਲ ਹੈਗੀ ਤੇ ਮਾਨ ਸਰਕਾਰ ਨੂੰ ਇਹੀ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਦੀ ਜਿਹੜੀ ਲੋਕਾਂ ਨਾਲ ਧੱਕਾ ਛਾਹੀ ਕੰਮ ਹੋਣਿਆ ਨੂੰ ਰੋਕਿਆ ਜਾਵੇ ਅਸੀਂ ਡਾਕਟਰ ਅਸੀਂ ਆਪ ਡਾਕਟਰਾਂ ਪੇਸ਼ੇ ਤੋਂ ਤੇ ਸਾਡੇ ਕਲਾਸ ਜਿਹੜੇ ਡਾਕਟਰਾਂ ਨੇ ਹੀ ਗਲਤ ਹਰਕਤ ਕੀਤੀ ਹੈ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਯਾਰ ਇਸਨੇ ਵੀਡੀਓ ਆਨਲਾਈਨ ਤੋਂ ਆਪਾਂ ਚੜ੍ਹਾਇਆ ਉਹ ਅਸੀਂ ਨਾਲ ਕਰਦੇ ਹੋਏ ਦੇਖੋ ਦਾਖਲ ਦਾ ਸਾਨੂੰ ਪ੍ਰੋਪਰ ਪਤਾ ਨਹੀਂ ਹੈਗਾ ਕਿ ਕਿਦਨਾਂ ਦਾਖਲ ਹੋਏ ਨੇ ਇੰਨਾ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਅਗਲੇ ਦਿਨ ਜਾ ਕੇ ਸਵੇਰੇ ਦਾਖਲ ਹੋਏ ਜੋ ਸਾਨੂੰ ਇਨਫੋਰਮੇਸ਼ਨ ਉੱਥੇ ਮਿਲੀ ਤੇ ਸੱਟ ਜੇ ਅਸੀਂ ਸਾਡੇ ਉਸ ਟਾਈਮ ਸੱਟਾਂ ਲੱਗੀਆਂ ਵਾ ਤੇ ਇਹ ਵੀ ਉਸ ਟਾਈਮ ਜਾਣਾ ਚਾਹੁੰਦੇ ਜਾ ਸਕਦੇ ਸੀ ਜੇ ਇਹਨਾਂ ਦੇ ਸੱਟ ਲੱਗੀਆਂ ਹੁੰਦੀ ਪਰ ਕੈਮਰੇ ਦੇ ਵਿੱਚ ਸਾਰਾ ਰਿਕਾਰਡ ਹੈਗਾ ਜਦੋਂ ਇਹਨਾਂ ਨੇ ਸਾਨੂੰ ਕੁੱਟ ਮਾਰ ਕਰਕੇ ਫਿਰ ਸਾਡੇ ਅੰਦਰ ਹਸਪੀਟਲ ਦੇ ਦੁਬਾਰਾ ਅੰਦਰ ਆਣ ਕੇ ਵਾਰੀ ਕਾਨੂੰਚ ਕੀਤਾ ਵਾ ਫਿਰ ਵਾਪਸ ਗਏ ਨੇ ਬਿਲਕੁਲ ਠੀਕ ਹੈਗੇ ਸੀ ਇਹਨਾਂ ਨੂੰ ਕੋਈ ਵੀ ਇਦਾਂ ਦੀ ਸੱਟ ਪੇਟ ਨਹੀਂ ਲੱਗੀ ਕਿਉਂਕਿ ਅਸੀਂ ਸਾਡੇ ਅਸੀਂ ਆਪੇ ਇੱਥੇ ਹਾਂ ਸਾਡੇ ਕੋਲ ਕੋਈ ਚੀਜ਼ ਨਹੀਂ ਸੀ ਮੇਰੀ ਵਾਈਫ ਮੇਰੇ ਮਦਰ ਸਾਰੇ ਹੀ ਮੈਨੂੰ ਛਡੋਂਦੇ ਪਏ ਸੀ ਕਿ ਉਹਨਾਂ ਦਾ ਹਮਲਾ ਹੀ ਮੇਰੇ ਤੇ ਉੱਤੇ ਜ਼ਿਆਦਾ ਹੋ ਗਿਆ ਬਸ ਉਹਦਾ ਦੇਸ਼ ਹੈਗਾ ਉਹ ਸ਼ੇਅਰ ਜਿਹੜਾ ਹੈਗਾ ਉਹ ਜਿਹੜੀ ਡੀਡ ਹੈਗੀ ਆ ਉਹ 35% ਦੇ ਹੈਗੀ ਆ ਠੀਕ ਹੈ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ ਕਿ ਆਪਾਂ ਇਸ ਡੀਡ ਨੂੰ ਡਿਸਕਲੋਜ਼ ਕਰਨਾ ਹੈ। ਓਕੇ ਪਰ ਉਹ ਫਾਈਨਲ ਨਹੀਂ ਹੋਈ ਫਾਈਨਲੀ ਕਰਨ ਲਈ ਆਪਾਂ ਇਹ ਗੱਲਬਾਤ ਚੱਲਦੀ ਪਈ ਸੀ। ਅੱਛਾ ਲੇਤਾ ਇਸ ਝਗੜੇ ਦਾ ਐਸ਼ੇ ਤੁਹਾਨੂੰ ਦੱਸਿਆ ਹੈਗਾ ਕਿ ਪੈਸੇ ਦਾ ਲੈਣ ਦੇਣ ਹੈ। ਇਸ ਸਵਾਸਤਿਕ ਦਾ ਆਰਐਸ ਵੀ ਪ੍ਰੋਫੈਸਰ ਵੀ ਨੇ ਕੋਸ਼ਿਸ਼ ਕਰਦੇ ਨੇ ਕੁਝ ਜਿਹਾ ਕਰਦੇ ਨੇ। ਸਾਡੇ ਨਾਲ ਆੜ ਕੇ ਇਸ ਨਾਲ ਝਗੜਾ ਕੀਤਾ। ਵੀਰ ਲੱਗਦਾ। ਪਹਿਲੇ ਤੇ ਗੱਲ ਇਹ ਆ ਜੀ ਸਵਾਸਤਿਕ ਹਸਪੀਟਲ ਉਹਨਾਂ ਦਾ ਕੱਲਿਆਂ ਦਾ ਨਹੀਂ ਹੈਗਾ। ਕਿ 28 ਫਰਵਰੀ 2025 ਨੂੰ ਸਾਡਾ ਮੇਰਾ ਔਰ ਡਾਕਟਰ ਰਿਤਿਕਾ ਦਾ ਦੋਵਾਂ ਦੀ ਸਾਡਾ ਭਾਈ ਵਾਲੀ ਦਾ ਕੰਮ ਹੈਗਾ। ਇਸ 28 ਫਰਵਰੀ 2025 ਨੂੰ ਸਾਡੀ ਦੋਨਾਂ ਦੇ ਵਿੱਚ 파ਟਨਰਸ਼ਿਪ ਬੀਡ ਲਿਖੀ ਗਈ ਆ ਮੈਂ ਇਸ ਕੰਮ ਨੂੰ ਇਸ ਬਿਲਡਿੰਗ ਨੂੰ ਬਣਾਉਣ ਵਾਸਤੇ ਸਾਰੀ ਮਸ਼ੀਨਰੀ ਲਿਆਉਣ ਵਾਸਤੇ ਡਾਕਟਰ ਸੰਦੀਪ ਸ਼ਰਮਾ ਨੇ ਮੇਰੇ ਕੋਲ ਆ 35 ਲੱਖ ਰੁਪਈਆ ਇਹ ਸਾਰਾ ਔਨ ਰਿਕਾਰਡ ਹੈਗਾ ਸਾਡੇ ਕੋਲ ਪੇਪਰਸ ਹੈਗੇ ਨੇ ਰੈਂਟ ਡੀਡ ਲਿਖੀ ਆ ਇਹਨਾਂ ਨੇ ਫਿਰ ਉਹ ਜਿਹੜੀ ਬਿਲਡਿੰਗ ਹੈ ਮੈਨੂੰ 10 ਸਾਲ ਦੇ ਰੈਂਟ ਤੇ ਲੈ ਕੇ ਦਿੱਤੀ ਆ ਸਾਡਾ ਉਹਦੇ ਵਿੱਚ ਮੇਰਾ ਹਿੱਸਾ ਹੈਗਾ 35% ਮੈਂ ਇਸ ਕਰਕੇ ਉੱਤੇ ਹਰ ਰੋਜ਼ ਆਪਣੇ ਕੰਮ ਤੇ ਜਾਂਦਾ ਸੀਗਾ ਸਵੇਰ ਤੋਂ ਲੈ ਕੇ ਰਾਤ ਤੱਕ ਮੈਂ ਆਪਣੇ ਉੱਤੇ ਕੰਮ ਤੇ ਹੁੰਦਾ। ਹੁਣ ਗੱਲ ਇਹ ਹੋਈ ਕਿ ਹਸਪੀਟਲ ਚੱਲਣ ਲੱਗਾ ਬਹੁਤ ਵਧੀਆ ਕਿਉਂਕਿ ਮੇਰੀ ਮੈਨੇਜਮੈਂਟ ਬਹੁਤ ਵਧੀਆ ਸੀ ਉੱਥੇ। ਇਹ ਸਾਰਾ ਕੰਮ ਮੈਂ ਚਲਾ ਰਿਆ ਸੀਗਾ ਉੱਥੇ। ਇਹਨਾਂ ਨੂੰ ਆ ਗਿਆ ਲਾਲਚ ਵੀ ਹੁਣ ਪੈਸੇ ਬਹੁਤ ਬਚਣ ਲੱਗੇ ਆ। ਅਸੀਂ ਕਿਸ ਤਰੀਕੇ ਹਰਪ੍ਰੀਤ ਨੂੰ ਇੱਥੋਂ ਬਾਹਰ ਕੱਢ ਦਈਏ। ਇਹ ਹਰ ਰੋਜ਼ ਕੋਈ ਨਾ ਕੋਈ ਨਵੀਆਂ ਸਕੀਮਾਂ ਘੜਨ ਲੱਗੇ। ਕਿ ਕਦੀ ਮੈਨੂੰ ਤੰਗ ਕਰਦੇ ਸੀ, ਇਹ ਮੈਨੂੰ ਕੰਮ ਨਹੀਂ ਸੀ ਕਰਨ ਦਿੰਦੇ। ਇੱਕ ਇਹਦੀ ਮਾਸੀ ਦਾ ਮੁੰਡਾ ਆ ਉਹ ਡਰੱਗਸ ਲੈਂਦਾ ਆ। ਉਹ ਮੈਨੂੰ ਬਹੁਤ ਜ਼ਿਆਦਾ ਉੱਥੇ ਤੰਗ ਪਰੇਸ਼ਾਨ ਕਰਦਾ ਰਿਹਾ ਜੋ ਕਿ ਉਹਦਾ ਉਸ ਹਸਪੀਟਲ ਦੇ ਵਿੱਚ ਇੰਟਰਫੇਅਰ ਕਰਨਾ ਕੋਈ ਮਤਲਬ ਨਹੀਂ ਹੈਗਾ ਫਿਰ ਇਹਦਾ ਸੰਦੀਪ ਦੇ ਫਾਦਰ ਬਲਵਿੰਦਰ ਸ਼ਰਮਾ ਉਹ ਆਣ ਕੇ ਮੈਨੂੰ ਉੱਥੇ ਤੰਗ ਪਰੇਸ਼ਾਨ ਕਰਦੇ ਰਹੇ ਫਿਰ ਇਹਨਾਂ ਨੇ ਮੈਨੂੰ 4 ਤਰੀਕ ਨੂੰ WhatsApp ਤੇ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਨੇ ਇਹਨਾਂ ਨੇ 4 ਤਰੀਕ ਨੂੰ ਮੈਨੂੰ WhatsApp ਤੇ ਮੈਸੇਜ ਕੀਤਾ ਡਾਕਟਰ ਦਿੱਤਿਕਾ ਨੇ ਕਿ ਆਣ ਕੇ ਆਪਣੇ ਪੈਸੇ ਲੈ ਜਾ 15 ਲੱਖ ਰੁਪਇਆ ਚੈੱਕ ਤੇ 20 ਲੱਖ ਰੁਪਇਆ ਕੈਸ਼ ਜੋ ਕਿ ਮੈਂ ਇਹਨਾਂ ਨੂੰ ਸਾਫ਼ ਮਨਾ ਕਰਦਾ ਵੀ ਮੈਂ ਇੱਥੇ ਕੰਮ ਕਰਨਾ ਆ ਮੈਂ ਇੱਥੇ ਭਾਈਵਾਲੀ ਕਰਨੀ ਆ ਤੁਸੀਂ ਮੈਨੂੰ ਕੱਢਣ ਕਿਉਂ ਦੇਜੇ ਚਲੋ ਉਸ ਦਿਨ ਅਸੀਂ ਘਰ ਆ ਗਿਆ ਮੈਂ ਅਗਲੇ ਦਿਨ 5 ਤਰੀਕ ਨੂੰ ਜਿਸ ਦਿਨ ਸਾਡਾ ਝਗੜਾ ਹੋਇਆ ਫਿਰ ਡਾਕਟਰ ਦਿੱਤੀ ਕਾ ਤਾਂ ਮੈਨੂੰ ਮੈਸੇਜ ਆਇਆ ਵਾ ਵੀ ਆਣ ਕੇ ਆਪਣੇ ਪੈਸੇ ਲੈ ਜਾ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤਾਂ ਸਵੇਰ ਦਾ ਹਸਪੀਟਲ ਹੀ ਆ ਤੇ ਮੈਂ ਕੱਲਾ ਸੀਗਾ ਇਹਨਾਂ ਨੂੰ ਇਹਦਾ ਘਰ ਵਾਲਾ ਡਾਕਟਰ ਸੰਦੀਪ ਸ਼ਰਮਾ ਇਹਦੀ ਮਾਸੀ ਦਾ ਮੁੰਡਾ ਇਹਦਾ ਫਾਦਰ ਬਲਵਿੰਦਰਪਾਲ ਤੇ ਦੋ ਹੋਰ ਮੁੰਡੇ ਸੀ ਜਿਨ੍ਹਾਂ ਨੂੰ ਮੈਂ ਨਹੀਂ ਪਛਾਨਦਾ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ ਇਹਨਾਂ ਨੇ ਮੈਨੂੰ ਆਣ ਕੇ ਧਮਕੀ ਦਿੱਤੀ ਵੀ ਅੱਜ ਤੈਨੂੰ ਤੇਰੇ ਘਰ ਦੇ ਇਥੋਂ ਮਰੇ ਨੂੰ ਚੁੱਕ ਕੇ ਖੜਨਗੇ ਫਿਰ ਮੈਂ ਡਰ ਗਿਆ ਜੀ ਮੈਂ ਆਪਣੇ ਭਰਾ ਨੂੰ ਫੋਨ ਕਰਤਾ ਜਿੰਨਾ ਚਿਰ ਮੇਰਾ ਭਰਾ ਆਇਆ ਵਾ ਇਹ ਉੱਥੇ ਪਹੁੰਚ ਚੁੱਕੇ ਸੀ ਇਹਨਾਂ ਨੇ ਆਉਂਦਿਆਂ ਹੀ ਮੈਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ ਪੈਂਦਿਆਂ ਹੀ ਸੰਦੀਪ ਨੇ ਆਪਣੀ ਦਸਤੀ ਕਿਰਪਾਨ ਦੇ ਨਾਲ ਮੇਰੇ ਤੇ ਵਾਰ ਕੀਤਾ ਜੋ ਮੇਰੀ ਕਬੀ ਬਾਹ ਤੇ ਵਾਰ ਹੋਇਆ ਉਸ ਤੋਂ ਬਾਅਦ ਇਹਦੇ ਫਾਦਰ ਬਲਵਿੰਦਰ ਸ਼ਰਮਾ ਨੇ ਆਪਣੇ ਸੋٹے ਦੇ ਨਾਲ ਮੇਰੇ ਸਿੱਧਾ ਸਿਰ ਤੇ ਵਾਰ ਕੀਤਾ ਜੋ ਮੈਂ ਆਪਣੇ ਸੱਜੇ ਹੱਥ ਨਾਲ ਡੱਕਣ ਦੀ ਕੋਸ਼ਿਸ਼ ਕੀਤੀ ਤੇ ਮੇਰੀ ਉਂਗਲੀ ਤੇ ਮਿਡਲ ਫਿੰਗਰ ਤੇ ਵਾਰ ਹੋਇਆ ਫਿਰ ਇਹਦੇ ਮਾਸੀ ਦੇ ਮੁੰਡੇ ਨੇ ਮੇਰੇ ਡੋਲੇ ਤੇ ਡਾਂਗ ਮਾਰੀ ਆ ਵੇਖੋ ਉਹਨੇ ਮੇਰੇ ਡੋਲੇ ਤੇ ਡਾਂਗ ਮਾਰੀ ਆ ਜਦੋਂ ਉਹਨੇ ਮੇਰੇ ਡਾਂਗ ਮਾਰੀ ਆ ਤੇ ਮੈਂ ਬੇਹੋਸ਼ ਹੋ ਕੇ ਡਿੱਗ ਪਿਆ ਤੇ ਸਾਰਾ ਵਾਕਿਆ ਮੇਰੇ ਭਰਾ ਨੇ ਉੱਥੇ ਖੜ ਕੇ ਵੇਖਿਆ ਮੇਰਾ ਭਰਾ ਰੌਲਾ ਪਾਉਂਦਾ ਰਿਹਾ ਵੀ ਨਾ ਕਰੋ ਨਾ ਉਵੇਂ ਮੇਰਾ ਭਰਾ ਵੀ ਉਨੇ ਚ ਨੂੰ ਆ ਗਿਆ ਮੇਰਾ ਭਰਾ ਵੀ ਉੱਥੇ ਆ ਗਿਆ ਤੇ ਉਹ ਛਡਾਉਂਦਾ ਰਿਹਾ ਸਨ ਤੇ ਜਦੋਂ ਮੈਂ ਬੇਹੋਸ਼ ਹੋ ਗਿਆ ਮੇਰਾ ਭਰਾ ਮੈਨੂੰ ਚੁੱਕ ਕੇ ਇੱਥੇ ਸਰਕਾਰੀ ਹਸਪਤਲ ਲੈ ਆ ਰਸਤੇ ਚ ਆਉਂਦੇ ਆਉਂਦੇ ਇਹ 5 ਤਰੀਕ ਨੂੰ ਹੀ ਜਿੱਦਾਂ ਸਾਡਾ ਝਗੜਾ ਹੋਇਆ ਉਸੇ ਦਿਨ ਉਹ ਮੇਰਾ ਭਰਾ ਇੱਥੇ ਮੈਨੂੰ ਸਰਕਾਰੀ ਹਸਪਤਲ ਲਿਆ ਕੇ ਉਹਨੇ ਮੈਨੂੰ ਦਾਖਲ ਕਰਾ ਦਿੱਤਾ ਆ ਵੇਖੋ ਸਾਡੇ ਕੋਲ ਪੁਖਤਾ ਪ੍ਰੂਫ ਹੈਗੇ ਨੇ ਅਸੀਂ 5 ਤਰੀਕ ਨੂੰ ਇੱਥੇ ਦਾਖਲ ਹੋਏ ਆ ਸਰਕਾਰੀ ਹਸਪਤਲ ਤੇ ਹਾਲੇ ਤੱਕ ਮੈਂ ਜਿਹੜੇ ਇਲਾਜ ਆ ਬਾਕੀ ਇਹ ਸੰਦੀਪ ਡਾਕਟਰ ਸੰਦੀਪ ਇਹਦੀ ਮਾਸੀ ਦਾ ਮੁੰਡਾ ਗੁਰਪ੍ਰਤਾਪ ਰਾਏ ਇਹਦਾ ਫਾਦਰ ਬਲਵਿੰਦਰ ਪਾਲ ਤੇ ਦੋ ਜਿਹੜੇ ਉਹ ਬੰਦੇ ਇਹਨਾਂ ਨੇ ਸੱਦੇ ਇਹਨਾਂ ਪੰਜਾਂ ਜਣਿਆਂ ਨੇ ਸਲਾਹ ਕਰਕੇ ਮੇਰੇ ਤੇ ਹਮਲਾ ਕੀਤਾ ਆ ਤੇ ਜੋ ਵੀ ਮੈਂ ਪ੍ਰਸ਼ਾਸਨ ਤੋਂ ਇਹੋ ਬੇਨਤੀ ਕਰਦਾ ਆ ਵਾ ਕਿ ਇਹਨਾਂ ਤੇ ਸਖਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਇੱਕ ਮੇਰੀ ਗੁਜਾਰਿਸ਼ ਹੋਰ ਹੈ ਪ੍ਰਸ਼ਾਸਨ ਤੋਂ ਜਿਹੜਾ ਡਾਕਟਰ ਸੰਦੀਪ ਦਾ ਮਾਸੀ ਦਾ ਬੇਟਾ ਜਿਹੜਾ ਇੰਟਰਫੇਅਰ ਕਰਦਾ ਹਸਪੀਟਲ ਦੇ ਵਿੱਚ ਜਿਹਦਾ ਉਸ ਹਸਪੀਟਲ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈਗਾ ਇਹ ਭਾਈ ਵਾਲੀ ਮੇਰੀ ਤੇ ਡਾਕਟਰ ਦਿੱਤਿਕਾ ਦੀ ਆ ਪਰ ਉਹ ਗੁਰਪ੍ਰਤਾਪ ਰਾਏ ਉਸ ਹਸਪੀਟਲ ਦੇ ਵਿੱਚ ਬਹੁਤ ਦਖਲਅੰਦਾਜ਼ੀ ਕਰਦਾ ਦੂਸਰੀ ਗੱਲ ਉਹ ਬੰਦਾ ਡਰੱਗਸ ਲੈਂਦਾ ਆ ਉਹ ਸਮੈਗ ਕਿੰਦਾ ਆ ਉਹਦਾ ਡੋਪ ਟੈਸਟ ਕੀਤਾ ਜਾਵੇ ਉਹਨੂੰ ਦੋ ਵਾਰੀ ਤੇ ਹਸਪੀਟਲ ਦੇ ਬਾਥਰੂਮ ਦੇ ਵਿੱਚੋਂ ਕੱਢਿਆ ਗਿਆ ਡਿੱਗੇ ਨੂੰ ਕਿਉਂਕਿ ਉਹ ਟੀਕੇ ਲਾਉਣ ਦਾ ਇੰਜੈਕਸ਼ਨ ਲਾਉਂਦਾ ਆ ਜਿਸ ਕਰਕੇ ਮੈਂ ਕਈ ਵਾਰ ਡਾਕਟਰ ਰਿਤਿਕਾ ਨੂੰ ਕਿਹਾ ਆ ਵੀ ਇਹਨੂੰ ਇੱਥੋਂ ਢੇ ਡਵਾਇ ਨੂੰ ਇੱਥੋਂ ਕੱਢ ਦੋ ਪਰ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ ਦੂਸਰੀ ਗੱਲ ਉਹ ਅਨਪ੍ਰੋਫੈਸ਼ਨਲ ਬੰਦਾ ਡਰੱਗੇਸਟ ਬੰਦਾ ਉਹ ਉਥੇ ਪ੍ਰੈਕਟਿਸ ਕਰਦਾ ਆ ਹਸਪੀਟਲ ਦੇ ਵਿੱਚ 10th ਪਾਸ ਬੰਦਾ ਆ ਉਹ ਉਥੇ ਪ੍ਰੈਕਟਿਸ ਕਰਦਾ ਹੈ ਜੋ ਕਿ ਮਰੀਜ਼ਾਂ ਦੇ ਲਈ ਬਹੁਤ ਖਤਰਨਾਕ ਇਹ ਚੀਜ਼ ਹੈਗੀ ਆ ਵੀ ਇੱਕ ਜਿਹੜਾ ਬੰਦਾ ਅਨਪ੍ਰੋਫੈਸ਼ਨਲ ਆ ਉਥੇ ਜਾ ਕੇ ਪ੍ਰੈਕਟਿਸ ਕਰੇ ਸੋ ਮੇਰੀ ਪ੍ਰਸ਼ਾਸਨ ਤੋਂ ਇਹ ਗੁਜ਼ਾਰਿਸ਼ ਆ ਮੈਨੂੰ ਇਨਸਾਫ ਦਿੱਤਾ ਜਾਵੇ ਮੇਰੇ ਨਾਲ ਬਹੁਤ ਟਕਾ ਹੋ ਰਿਹਾ ਆ ਕਿ ਡਾਕਟਰ ਸੰਦੀਪ ਇਹਦਾ ਫਾਦਰ ਬਲਵਿੰਦਰਪਾਲ ਇਹਦੇ ਮਾਸੀ ਦਾ ਬੇਟਾ ਗੁਰਪ੍ਰਤਾਪ ਰਾਏ ਇਹ ਮੈਨੂੰ ਬਹੁਤ ਪਰੇਸ਼ਾਨ ਕਰਦੇ ਸੀ ਪਿਛਲੇ 2 ਮਹੀਨੇ ਤੋਂ ਇਹਨਾਂ ਨੇ ਮੇਰੇ ਨਾਲ ਬਹੁਤ ਟਕਾ ਕੀਤਾ ਸੋ ਮੇਰੀ ਬੇਜਾਰੀਸ਼ ਹੈ ਕਿ ਮੈਨੂੰ ਇਨਸਾਫ ਮਿਲੇ ਆਹ ਹੀ ਆਹੀ ਬਾਤ ਵੀ ਦਰਸ ਸੰਦੀਪ ਤੋਂ ਉਸੇ ਕੀਤਾ ਦੇ ਉਸੇ ਕੀਤੀਏ ਵੇਖੋ ਜੀ ਮੈਂ ਤੇ ਅੱਗੇ ਵੀ ਤੁਹਾਨੂੰ ਦੱਸਿਆ ਮੈਂ ਤੇ ਉੱਥੇ ਕੰਮ ਕਰਨ ਗਿਆ ਉਹਨਾਂ ਤਿੰਨਾਂ ਪਿਓ ਪੁੱਤਾਂ ਨੇ ਤੇ ਦੋ ਅਣਪਛਾਤੇ ਬੰਦਿਆਂ ਨੇ ਮੇਰੇ ਤੇ ਸਲਾਹ ਕਰਕੇ ਹਮਲਾ ਕੀਤਾ ਆ ਸੰਦੀਪ ਨੇ ਮੇਰੇ ਤਿਰਪਾਨ ਮਾਰੀ ਆ ਤੇ ਉਹਦੇ ਫਾਦਰ ਸਾਹਿਬ ਨੇ ਮੇਰੇ ਛੋਟਾ ਮਾਰਿਆ ਹੁਣ ਮੇਰੇ ਲੱਗੀ ਆ ਛੱਟ ਹੁਣ ਮੈਨੂੰ ਤੇ 26 ਦਾ ਕੋਈ ਪਤਾ ਨਹੀਂ ਹੁੰਦਾ ਕਿ 26 ਕੀ ਹੁੰਦੀ ਆ ਮੈਂ ਤੇ ਆਪਣਾ ਇਲਾਜ ਕਰਾਉਣ ਆਇਆ ਹਸਪੀਟਲ ਦੇ ਵਿੱਚ ਇਹ ਤਾਂ ਹੁਣ ਡਾਕਟਰ ਸਾਹਿਬ ਦੱਸਣਗੇ ਵੀ ਇਹ ਕੀ ਅੱਗੇ ਉਹਨਾਂ ਨੇ ਜੋ ਵੀ ਕਰਨਾ ਉਹਨਾਂ ਨੇ ਕਰਨਾ ਇਹਦੇ 'ਚ ਮੈਨੂੰ ਨਹੀਂ ਕੋਈ ਪਤਾ ਮੈਂ ਤੇ ਆਪਣੀ ਔਰ ਡਾਕਟਰ ਸਾਹਿਬ ਆਗਲੀ ਤਰੀਕ ਨੂੰ ਸਤਿਕਾਰਯੋਗ ਅਫਸਰ ਜੀ ਜੁਨੇ ਸਾਹਿਬਿਕਾ ਸਪੈਕਿਚਰ ਹਾਂ ਜੀ ਜੀ ਉਹਦੇ ਜਿਹੜੇ ਮਾਸਟਰ ਨੇ ਡਾਕਟਰ ਸੁਨੀਲ ਕੁਮਾਰ ਸ਼ਰਮਾ ਉਹਦਾ ਕਹਿੰਦਾ ਕਿ ਜਿਹੜੇ ਤੁਸੀਂ ਉਹ ਸਾਡੇ 5 ਤਰੀਕ ਨੂੰ ਲੜਾਈ ਚ ਕਰ ਰਿਹਾ ਹਾਂ ਜੀ ਇਹ ਉਹ ਪੰਜ ਤਰੀਕ ਨੂੰ ਉਹਨਾਂ ਨੇ ਕਹਿ ਝਗੜਾ ਹੁੰਦਾ ਪਰ ਉਹ ਹਸਪਤਾਲ ਚ ਜਾ ਕੇ ਦੂਸਰੇ ਨੇ 7 ਤਰੀਕ ਨੂੰ ਕਰ ਲੋਗੇ 6 ਦੀ ਸ਼ਾਮ ਨੂੰ ਕਰ ਲੋਗੇ ਤੇ ਕੀ ਹੈ ਸਰ ਬੈਟ ਬੈਟ ਕੀ ਹੈ ਜੀ ਇਹ ਸਾਡੇ ਕੋਲ ਜਿਹੜਾ ਹਰਪ੍ਰੀਤ ਜੋਸ਼ੀ ਆ ਇਹ 5 ਤਰੀਕ ਨੂੰ ਹੀ ਆਇਆ ਤੇ ਪਸਾਰ ਸ਼ੇਵਦ ਕੇ ਪਤੀ ਮਿੰਟ ਤੇ ਆ ਜੀ ਇਹ ਸ਼ਾਮ ਨੂੰ ਜੀ ਹਾਂਜੀ ਸ਼ਾਮ ਨੂੰ 5 ਤਰੀਕ ਨੂੰ ਹਾਂਜੀ ਇੱਕ ਇੱਕ ਜਣੇ ਦਖਲ ਹੋਇਆ ਤੇ ਇੱਕ ਜਣੇ ਦਖਲ ਹੋਇਆ ਜੀ ਕੀ ਨਾਮ ਹੈ ਇਹਨਾਂ ਦਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ ਸਾਨੂੰ ਅਜਿਤ ਕੁਮਾਰ ਜੀ ਕਿਥੇ ਸਟਾਨਰ ਦੀ ਸ਼ੋ ਤੇ ਇੱਕ ਤਰਫ ਨੇ ਤੇ ਬਾਹ ਤੇ ਆ ਜੀ ਇੱਕ ਉਹਦੇ ਸੱਜੇ ਹੱਥ ਤੇ ਜੀ ਜਿਹੜਾ ਆਇਆ ਉਹਦਾ ਜੀ ਐਮਐਲਆਰ ਇਹਨਾਂ ਦੇ ਜੋ ਵੀ ਸੀਗਾ ਅੰਡਰਐਕਸੇ ਰੱਖਿਆ ਸੀਗਾ ਤੇ ਉਹਦੇ ਵਿੱਚ ਫ੍ਰੈਕਚਰ ਆਈ ਬਾਹ ਦਾ ਹਾਂ ਤੇ ਉਹ ਰਿਪੋਰਟ ਜਿਹੜੀ 98

ਉਨ੍ਹਾਂ ਦੇ ਬਿਆਨਾਂ ਦੇ ਉੱਤੇ 101 ਮਕੰਮਾ ਨੰਬਰ 5825 ਬਾਂਦੀ ਹਤਰਾਵਾਂ ਤੱਕ ਦਰਜ ਕੀਤਾ ਆ ਤੇ ਦੂਸਰੀ ਪਾਰਟੀ ਨੇ ਵੀ ਐਮਐਲਆਰ ਆਈ ਇਹ ਉਹਦੇ ਬਾਰੇ ਦੁਜੀੇ ਕਰ ਰਹੇ ਆ ਵੈਰੀਫਾਈਡ ਜੋ ਉਹਨਾਂ ਦੇ ਹੋਵੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਕਿ ਤੱਕ ਕਾਰਵਾਈ ਚੱਲ ਰਹੀ ਹੈ ਝਗੜੇ ਦਾ ਕੋਈ ਇਹਨਾਂ ਦਾ ਆਪਸ ਦੇ ਵਿੱਚ ਹਸਪੀਟਲ ਦਾ ਕੋਈ ਪੈਸਾ ਪੂਸਾ ਦਾ ਆਇਆ ਲੈਂਨ ਦੇਣ ਦਾ ਜਿਹਦੇ ਕਰਕੇ ਇਹਨਾਂ ਦਾ ਕੋਈ ਝਗੜਾ ਹੋਇਆ ਹੈ ਪਰ ਬਈ ਕੀ ਜੀ ਹੈ ਕਾਰਵਾਈ ਇਹਨਾਂ ਦੀ ਕੀਤੀ ਜਾ ਰਹੀ ਹੈ ਜੀ ਦੂਜੀ ਜੋ ਵੀ ਐਮਐਲਆਰ ਦੇ ਮੁਤਾਬਕ ਹੋਏਗੀ ਉਹ ਵੀ ਦੂਜੀ ਪਾਰਟੀ ਦੇ ਕਾਰਵਾਈ ਕੀਤੀ ਜਾਵੇਗੀ ਫਿਰਨ ਰਿਤਕਾ ਦੇ ਬਿਆਨਾਂ ਦੇ ਉੱਤੇ ਪਰਚਾ ਦਰਜ ਕੀਤਾ ਹੈ